ਰਾਜਾ ਵੜਿੰਗ ਦਾ ਵੱਡਾ ਐਕਸ਼ਨ, ਬਾਘਾ ਪੁਰਾਣਾ ਤੋਂ ਸਾਬਕਾ ਵਿਧਾਇਕ ਦਰਸ਼ਨ ਸਿੰਘ ਬਰਾੜ ਨੂੰ ਕੀਤਾ ਪਾਰਟੀ ਚੋਂ ਬਾਹਰ। ਦਰਸ਼ਨ ਬਰਾੜ ਦੇ ਬੇਟੇ ਨੇ ਵੜਿੰਗ ਦੇ ਖਿਲਾਫ ਲੁਧਿਆਣਾ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਲੜੀ ਸੀ ਚੋਣ। ਨਵੀਂ ਸਰਕਾਰ ਦੇ ਗਠਨ ਨੂੰ ਲੈ ਕੇ ਚੱਲਿਆ ਬਾਰਗੇਨਿੰਗ ਦਾ ਦੌਰ। ਸੂਤਰਾਂ ਮੁਤਾਬਕ ਜੇਡੀਯੂ ਨੇ ਮੰਗਿਆ ਰੇਲ, ਖੇਤੀ ਅਤੇ ਵਿੱਤ ਵਿਭਾਗ, ਤਾਂ ਨਾਇਡੂ ਦੀ ਟੀਡੀਪੀ ਨੇ ਮੰਗਿਆ ਲੋਕ ਸਭਾ ਸਪੀਕਰ ਤੇ ਐਨਡੀਏ ਕਨਵੀਨਰ ਦਾ ਅਹੁਦਾ। ਨਵੀਂ ਸਰਕਾਰ ਬਣਾਉਣ ਦੀ ਕਵਾਇਦ ਤੇਜ਼, ਕੱਲ ਸਵੇਰੇ ਗਿਆਰਾਂ ਵਜੇ ਹੋਵੇਗੀ ਐਨਡੀਏ ਸੰਸਦੀ ਦਲ ਦੀ ਬੈਠਕ। ਨਰਿੰਦਰ ਮੋਦੀ ਨੂੰ ਚੁਣਿਆ ਜਾਵੇਗਾ ਨੇਤਾ। ਨੌਂ ਜੂਨ ਨੂੰ ਹੋ ਸਕਦਾ ਹੈ ਨਵੀਂ ਸਰਕਾਰ ਦਾ ਸਹੁੰ ਚੁੱਕ ਸਮਾਗਮ। ਬੀਜੇਪੀ ਪ੍ਰਧਾਨ ਜੇਪੀ ਨੱਡਾ ਦੇ ਘਰ ਚਾਰ ਘੰਟੇ ਤੱਕ ਚੱਲੀ ਬੈਠਕ, ਅਮਿਤ ਸ਼ਾਹ ਤੇ ਰਾਜਨਾਥ ਸਿੰਘ ਰਹੇ ਮੌਜੂਦ। ਨਵੀਂ ਮੋਦੀ ਕੈਬਨਿਟ ਦੇ ਵਿੱਚ ਸਹਿਯੋਗੀਆਂ ਦੀ ਭੂਮਿਕਾ ਨੂੰ ਲੈ ਕੇ ਕੀਤੀ ਗਈ ਚਰਚਾ। ਅਖਿਲੇਸ਼ ਯਾਦਵ ਸਰਕਾਰ ਬਣਾਉਣ ਨੂੰ ਲੈ ਕੇ ਆਸਵੰਦ, ਬੋਲੇ ਉਮੀਦ ਹਮੇਸ਼ਾ ਬਣੀ ਰਹਿਣੀ ਚਾਹੀਦੀ ਹੈ, ਕਦੇ ਵੀ ਖਤਮ ਨਹੀਂ ਹੋਣੀ ਚਾਹੀਦੀ ਆਸ। ਦਿੱਲੀ 'ਚ ਅੱਠ ਜੂਨ ਨੂੰ ਹੋਵੇਗੀ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ। ਪਾਰਟੀ ਦੇ ਕਈ ਲੀਡਰ ਕਰ ਰਹੇ ਰਾਹੁਲ ਗਾਂਧੀ ਨੂੰ ਲੋਕ ਸਭਾ 'ਚ ਵਿਰੋਧੀ ਧਿਰ ਦਾ ਲੀਡਰ ਬਣਾਉਣ ਦੀ ਮੰਗ, ਹਾਈਕਮਾਨ ਅੱਗੇ ਵੀ ਰੱਖੀ ਡਿਮਾਂਡ। ਚੋਣਾਂ 'ਚ ਮਾੜੇ ਪ੍ਰਦਰਸ਼ਨ ਨੂੰ ਲੈ ਕੇ ਚੰਦੂਮਾਜਰਾ ਦੀ ਆਪਣੀ ਹੀ ਪਾਰਟੀ ਨੂੰ ਸਲਾਹ, ਬੋਲੇ ਅਕਾਲੀ ਦਲ ਨੂੰ ਆਤਮ ਮੰਥਨ ਕਰਨ ਦੀ ਲੋੜ, ਸਾਡੀ ਹਾਲਤ ਨੋਟਾ ਵਰਗੀ, ਨਾ ਅਸੀਂ ਇੱਧਰ ਦੇ ਰਹੇ ਨਾ ਉੱਧਰ ਦੇ। ਕਥਿਤ ਆਡੀਓ ਨੂੰ ਲੈ ਕੇ ਕਾਂਗਰਸੀ ਆਗੂ ਲਾਲ ਸਿੰਘ ਦੀ ਸਫਾਈ, ਬੋਲੇ ਕਿਸੇ ਨੇ ਫੇਕ ਆਡੀਓ ਬਣਾ ਕੇ ਕੀਤਾ ਵਾਇਰਲ, ਮੇਰਾ ਅਕਸ ਖਰਾਬ ਕਰਨ ਦੀ ਕੋਸ਼ਿਸ਼। ਕਥਿਤ ਆਡੀਓ ਦੇ ਵਿੱਚ ਡਾਕਟਰ ਗਾਂਧੀ ਦੀ ਥਾਂ ਅਕਾਲੀ ਉਮੀਦਵਾਰ ਨੂੰ ਵੋਟ ਪਾਉਣ ਦੀ ਕਰ ਰਹੇ ਨੇ ਗੱਲ। ਲੋਕ ਸਭਾ ਨਤੀਜਿਆਂ ਤੋਂ ਬਾਅਦ ਪੰਜਾਬ ਦੇ ਵਿੱਚ ਆਤਮ ਮੰਥਨ ਕਰੇਗੀ ਆਮ ਆਦਮੀ ਪਾਰਟੀ। ਸੀਐਮ ਮਾਨ ਨੇ ਸਾਰੇ ਲੋਕ ਸਭਾ ਹਲਕਿਆਂ ਬਾਰੇ ਮੰਗੀ ਰਿਪੋਰਟ। ਪਾਰਟੀ ਦੇ ਤਿੰਨੇ ਜੇਤੂ ਸਾਂਸਦਾਂ ਦੇ ਨਾਲ ਵੀ ਕਰਨਗੇ ਚਰਚਾ। ਦਿੱਲੀ ਦੇ ਵਿੱਚ ਪਾਣੀ ਦੀ ਕਿੱਲਤ ਨੂੰ ਲੈ ਕੇ ਸੁਪਰੀਮ ਕੋਰਟ ਦਾ ਹੁਕਮ, ਹਿਮਾਚਲ ਸਰਕਾਰ ਨੂੰ ਯਮੁਨਾ ਦੇ ਵਿੱਚ ਇੱਕ ਸੌ ਸੈਂਤੀ ਕਿਊਸਿਕ ਪਾਣੀ ਜ਼ਿਆਦਾ ਛੱਡਣ ਦੇ ਲਈ ਕਿਹਾ। ਹਰਿਆਣਾ ਨੂੰ ਵੀ ਸਹਿਯੋਗ ਕਰਨ ਦੇ ਆਦੇਸ਼। ਡੇਰਾਬੱਸੀ ਦੇ ਘਰ ਦੇ ਵਿੱਚ ਲੱਗੇ ਏਸੀ ਦੇ ਵਿੱਚ ਹੋਇਆ ਬਲਾਸਟ, ਧਮਾਕੇ ਕਾਰਨ ਅੱਗ, ਘਰ ਦੇ ਵਿੱਚ ਲੱਗੀ ਅੱਗ, ਸਾਰਾ ਸਮਾਨ ਸੜ ਕੇ ਸੁਆਹ, ਜਾਨੀ ਨੁਕਸਾਨ ਤੋਂ ਰਿਹਾ ਬਚਾ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਜ਼ਬਰਦਸਤ ਗਰਮੀ ਦੇ ਵਿਚਾਲੇ ਅੱਗ ਲੱਗਣ ਦੀਆਂ ਘਟਨਾਵਾਂ ਵਾਪਰਨ, ਫਿਰ ਫਰਕ ਤਾਂ ਪੈਂਦਾ ਹੈ ਉਸ ਥਾਂ ਦੇ ਆਲੇ ਦੁਆਲੇ ਜੋ ਲੋਕ ਮੌਜੂਦ ਹੁੰਦੇ ਨੇ ਉਹਨਾਂ ਨੂੰ ਵੀ। ਅੱਗ ਲੱਗਣ ਦੀਆਂ ਘਟਨਾਵਾਂ ਵੱਖ-ਵੱਖ ਥਾਵਾਂ ਤੋਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਇੱਕ ਘਟਨਾ ਸੰਗਰੂਰ ਤੋਂ ਸਾਹਮਣੇ ਆਈ ਹੈ, ਉੱਥੋਂ ਹੀ ਸ਼ੁਰੂਆਤ ਅੱਜ ਬੁਲੇਟਿਨ ਦੀ ਕਰਨ ਜਾ ਰਹੇ ਹਾਂ। ਸੰਗਰੂਰ ਦੇ ਵਿੱਚ ATM ਨੂੰ ਭਿਆਨਕ ਅੱਗ ਲੱਗ ਗਈ ਔਰ ਅੱਗ ਦੀਆਂ ਲਪਟਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਭਿਆਨਕ ਅੱਗ ਲੱਗੀ ਹੈ। ਬੱਸ ਸਟੈਂਡ ਦੇ ਨੇੜੇ AXIS ਬੈਂਕ ਦਾ ਇਹ ATM ਸੀ, ਜਿਸ ਦੇ ਵਿੱਚ ਅੱਗ ਲੱਗੀ ਤੇ ATM ਦੇ ਵਿੱਚੋਂ ਅੱਗ ਦਾ ਭਾਂਬੜ ਨਜ਼ਰ ਆ ਰਿਹਾ ਹੈ। ਬੱਸ ਸਟੈਂਡ ਦੇ ਉੱਤੇ ਡਰ ਦਾ ਮਾਹੌਲ ਇੱਕ ਤਰੀਕੇ ਨਾਲ ਬਣ ਗਿਆ। ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ। ਫਾਇਰ ਬ੍ਰਿਗੇਡ ਦੇ ਪਹੁੰਚਣ ਤੋਂ ਪਹਿਲਾਂ ਲੋਕਾਂ ਨੇ ਅੱਗ ਦੇ ਉੱਤੇ ਕਾਬੂ ਪਾ ਲਿਆ। ਤੇ ਤਸ ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੀਆਂ ਸੰਗਰੂਰ ਬੱਸ ਸਟੈਂਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ATM ਔਰ ATM ਦੇ ਵਿੱਚ ਅੱਗ ਲੱਗੀ ਹੈ। ਜਾਨੀ ਨੁਕਸਾਨ ਤੋਂ ਉੱਥੇ ਬਚਾ ਰਿਹਾ ਹੈ, ਪਰ ਅੱਗ ਤਾਂ ਬਹੁਤ ਜ਼ਬਰਦਸਤ ਨਜ਼ਰ ਆ ਰਹੀ ਹੈ ਔਰ ਆਲੇ ਦੁਆਲੇ ਲੋਕ ਇੱਕਦਮ ਤੁਸੀਂ ਕਹਿ ਸਕਦੇ ਹੋ ਕਿ ਉੱਥੇ ਇੱਕ ਪੈਨਿਕ ਵਰਗੀ ਪੈਨਿਕ ਸਿਚੁਏਸ਼ਨ ਵਰਗੀ ਸਥਿਤੀ ਜ਼ਰੂਰ ਬਣ ਗਈ। ਔਰ ATM ਦੇ ਵਿੱਚੋਂ ਕਿਵੇਂ ਅੱਗ ਦੇ ਭਾਂਬੜ ਨਜ਼ਰ ਆ ਰਹੇ ਨੇ। ਆਮ ਤੌਰ ਤੇ ATM ਆਪਾਂ ਇਸਤੇਮਾਲ ਕਰਦੇ ਹਾਂ, ATM ਦੇ ਅੰਦਰ ਜਾ ਕੇ ਪੈਸੇ ਕਢਵਾਉਣ ਦੇ ਲਈ ਕਾਰਡ ਆਪਣੇ ਕੋਲ ਹੁੰਦਾ ਹੈ, ਪਰ ਇੱਥੇ ਰਾਹਤ ਦੀ ਗੱਲ ਰਹੀ ਕਿ ਜਦੋਂ ਇਹ ਅੱਗ ਦੀ ਪੂਰੀ ਘਟਨਾ ਵਾਪਰੀ ਹੈ, ਕਿਸੇ ਦਾ ਸਿੱਧੇ ਤੌਰ ਦੇ ਉੱਤੇ ਜਾਨੀ ਨੁਕਸਾਨ ਨਹੀਂ ਹੋਇਆ। ਅੱਗ ਬਹੁਤ ਜ਼ਬਰਦਸਤ ਸੀ। ਫਾਇਰ ਬ੍ਰਿਗੇਡ ਪਹੁੰਚਦੀ, ਉਹਨਾਂ ਨੂੰ ਇਤਲਾਹ ਕੀਤਾ ਗਿਆ ਸੀ, ਇਸ ਤੋਂ ਪਹਿਲਾਂ ਹੀ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ ਜਾਂ ਫਿਰ ਸਥਿਤੀ ਅਜਿਹੀ ਸੀ ਕਿ ਅੱਗ ਕਿਸੇ ਤਰੀਕੇ ਨਾਲ ਖੁਦ ਵੀ ਬੁਝਣ ਵਾਲੇ ਪਾਸੇ ਪਹੁੰਚ ਗਈ, ਪਰ ਲੋਕਾਂ ਨੇ ਉੱਥੇ ਬਹੁਤ ਹਿੰਮਤ ਮਾਰੀ। ਇਹ ਬੱਸ ਸਟੈਂਡ ਦੀਆਂ ਤਸਵੀਰਾਂ ਨੇ। ਐਕਸਿਸ ਬੈਂਕ ਦਾ ATM ਸੀ ਜਿੱਥੇ ਪੂਰੀ ਅੱਗ ਲੱਗੀ। ਹਾਲਾਂਕਿ ATM ਦੇ ਵਿੱਚ ਕੈਸ਼ ਕਿੰਨਾ ਸੀ, ਕਿੰਨੇ ਨੋਟ ਸੀ ਉਸ ਦੇ ਵਿੱਚ, ਹੁਣ ਤੱਕ ਇਹ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਹੈ, ਪਰ ਸੜ ਕੇ ਪੂਰੀ ਤਰ੍ਹਾਂ ਸੁਆਹ ਹੋ ਗਿਆ। ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿਹੜੇ ਨੋਟ ਵੀ ATM ਦੇ ਵਿੱਚ ਜੇਕਰ ਹੋਣਗੇ ਤਾਂ ਫਿਰ ਉਹਨਾਂ ਦੇ ਵਿੱਚ ਵੀ ਨੋਟ ਤਾਂ ਕੋਈ ਬਚਿਆ ਨਹੀਂ।
मैं तो देखा कि धुआं निकल रहा ਸੀ। ਉਹਦੇ बाद मेरे पास गाहक ਸੀ, तो मैं गाहक को एडजस्ट करने लगा। फिर मेरा जी नहीं माना, बोले मैं जाके देखूँ, देखा तो आग जरा लगा हुआ है जी। फिर मैं दो बाल्टी लेके गया पानी का, पानी मारा दो बाल्टी, फिर भाग भाग के भी पच्चीस बाल्टी मारा, फिर थोड़ा कंट्रोल में आया।
ਇਹ ਅੰਦਰ ਦੱਸ ਕੇ ਗਏ ਸੀ, ਇੱਕ ਦੋ ਬੰਦੇ ਦੱਸ ਕੇ ਗਏ ਜਿਵੇਂ ਅੰਦਰ ATM ਚ ਅੱਗ ਲੱਗ ਗਈ, ਤੇ ਉਸ ਕਰਕੇ ਮੈਂ ਬਾਹਰ ਨਿਕਲ ਕੇ ਦੇਖਿਆ ਦੇਖਿਆ ਤੇ ਏਸੀ ਨੂੰ ਅੱਗ ਲੱਗੀ ਸੀ।
ਅੱਛਾ ਜੀ, ਤੁਹਾਡੀ ਵੀ ਦੁਕਾਨ ਸੀਗੀ ਨਾਲ?
ਸਾਡੀ ਦੁਕਾਨ ਤੇ ਅਸੀਂ ਸਮਾਨ ਕੱਢਿਆ ਸਾਰਾ ਬਾਹਰ, ਅਖਬਾਰਾਂ ਦੀ, ਨਿਊਜ਼ ਪੇਪਰ ਦੀ ਤੇ ਬੁੱਕਸ ਵਗੈਰਾ ਨੇ ਅੰਦਰ, ਸਾਰੇ ਬੁੱਕਸ ਨੇ, ਤੇ ਮਾੜੀ ਮੋਟੀ ਇੱਧਰ ਬਹੁਤ ਜਲਦੀ ਔਖਾ ਹੋਇਆ।
ਅੱਛਾ ਜੀ। ਅੱਗ ਪਹਿਲੇ ਪੁਲਿਸ ਵਾਲਿਆਂ ਨੇ ਬੁਝਾਈ ਹੈ, ਲੋਕਾਂ ਨੇ?
ਲੋਕਾਂ ਨੇ ਪਾਣੀ ਪਾਇਆ, ਪਾਣੀ ਨਾਲ ਕੋਈ ਫਰਕ ਨਹੀਂ ਪਿਆ।
ਤੁਸੀਂ ਸਮਝਦੇ ਨਹੀਂ ਵੀ ਕੋਈ ਐਡਾ ਬੜਾ ਬੱਸ ਸਟੈਂਡ, ਐਡੀ ਪਬਲਿਕ ਆਉਂਦੀ ਹੈ, ਉਹਦੇ ਕੋਈ ਫਾਇਰ ਇੰਸਟਰੂਮੈਂਟ ਨਹੀਂ ਲੱਗਿਆ ਹੋਇਆ ਬੁਝਾਉਣ ਲਈ?
ਨਹੀਂ, ਲੱਗਿਆ ਹੀ ਨਹੀਂ, ਨਹੀਂ ਲੱਗਿਆ, ਅੰਦਰ ਵੀ ਨਹੀਂ ਲੱਗਿਆ।
ਲੱਗਿਆ ਹੋਇਆ?
ਅੰਦਰ ਵੀ ਜ਼ਰੂਰੀ ਹੈ ATM ATM ਤੇ ਇਹ ਚੀਜ਼ ਜ਼ਰੂਰੀ ਹੈ ਲਾਏ।
ਅੱਛਾ ਜੀ। ਇਹ ਲੋਕਲ ਨਾ ਹੁੰਦਾ ਸ਼ਹਿਰ ਦਾ।
ਜੇ ਜੇ ਉਹ ਚੀਜ਼ ਹੁੰਦੀ ਫਰਕ ਪੈ।
ਅੱਗੇ ਵਧਦੇ ਹਾਂ ਤੇ ਹੁਣ ਗੱਲ ਸਿਆਸਤ ਦੀ ਕਰਾਂਗੇ। ਲੋਕ ਸਭਾ ਚੋਣਾਂ ਦੇ ਨਤੀਜਿਆਂ ਦੇ ਉੱਤੇ ਆਮ ਆਦਮੀ ਪਾਰਟੀ ਹੁਣ ਜਲਦ ਮੰਥਨ ਕਰੇਗੀ। ਹਾਰ ਦੇ ਕਾਰਨਾਂ ਦਾ ਪਤਾ ਲਗਾਉਣ ਦੇ ਲਈ ਪਾਰਟੀ ਤਹਿ ਤੱਕ ਜਾਏਗੀ। ਸੀਐਮ ਮਾਨ ਨੇ ਸਾਰੀਆਂ ਲੋਕ ਸਭਾ ਸੀਟਾਂ ਦੀ ਜਾਣਕਾਰੀ ਮੰਗੀ ਹੈ। ਇਸ ਤੋਂ ਇਲਾਵਾ ਵਿਧਾਇਕਾਂ ਤੇ ਵਿਧਾਨ ਸਭਾ ਹਲਕਾ ਇੰਚਾਰਜਾਂ ਤੋਂ ਵੀ ਰਿਪੋਰਟ ਲਈ ਜਾਵੇਗੀ।
ਭਗਵੰਤ ਮਾਨ ਜੀ ਦੀ ਸਰਕਾਰ ਤੋਂ ਲੋਕ ਖੁਸ਼ ਹੈ। ਮੈਂ ਆਪਣੇ ਹਲਕੇ 'ਚ ਲੋਕ ਸਭਾ 'ਚ ਜਦੋਂ ਗੱਲ ਕੀਤੀ, ਲੋਕਾਂ ਨੇ ਹੁੰਗਾਰਾ ਦਿੱਤਾ ਹੈ, ਵੋਟਾਂ ਵੀ ਪਾਈਆਂ।
ਤੇ ਉਹ ਗੱਲ ਲਿਜਾਣ ਚ ਕੰਮ ਫੇਲ ਰਹੇ ਆ ਜਾਂ ਐਮਐਲਏ ਕਿਸੇ ਲੈਵਲ ਤੋਂ ਕਮੀ ਊਣਤਾਈਆਂ ਰਹੀਆਂ ਜਾਂ ਤਮ ਸੰਗਠਨ ਕਿਤੇ ਕਮਜ਼ੋਰ ਰਿਹਾ, ਉਹ ਤਮਾਮ ਗੱਲਾਂ ਦੀ ਸਮੀਖਿਆ ਹੋਊਗੀ।
ਲੋਕ ਸਭਾ ਚੋਣਾਂ ਲੜ ਰਹੀ ਆਮ ਆਦਮੀ ਪਾਰਟੀ ਦੇ ਪੰਜ ਮੰਤਰੀਆਂ ਦੇ ਵਿੱਚੋਂ ਚਾਰ ਚੋਣ ਹਾਰ ਗਏ, ਜਦਕਿ ਤਿੰਨ ਵਿਧਾਇਕਾਂ ਨੂੰ ਵੀ ਹਾਰ ਦਾ ਮੂੰਹ ਦੇਖਣਾ ਪਿਆ। ਕਈ ਥਾਵਾਂ ਤੇ ਪਾਰਟੀ ਦੇ ਉਮੀਦਵਾਰ ਤੀਜੇ ਨੰਬਰ ਦੇ ਉੱਤੇ ਰਹੇ। ਇਸ ਲਈ ਹੁਣ ਹਾਰ ਤੇ ਮੰਥਨ ਵੀ ਹੋ ਰਿਹਾ ਹੈ। ਤਾਂ ਮੰਥਨ ਜ਼ਰੂਰ ਹੋ ਰਿਹਾ। ਦੂਜੇ ਪਾਸੇ ਇੱਕ ਹੋਰ ਪਾਰਟੀ ਦਾ ਜ਼ਿਕਰ ਕਰਾਂਗੇ, ਅਕਾਲੀ ਦਲ। ਅਨੰਦਪੁਰ ਸਾਹਿਬ ਤੋਂ ਹਾਰ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੱਡੇ ਆਗੂ ਨੇ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ। ਚੰਦੂਮਾਜਰਾ ਨੇ ਕਿਹਾ ਕਿ ਉਹਨਾਂ ਨੂੰ ਥਰਡ ਫਰੰਟ ਵਾਲੇ ਪਾਸੇ ਵਧਣਾ ਚਾਹੀਦਾ ਸੀ, ਪਰ ਅਸੀਂ ਨਹੀਂ ਵਧੇ। ਜਦੋਂ ਕੋਈ ਨੀਤੀ ਜਾਂ ਮੰਚ ਨਹੀਂ ਹੁੰਦਾ ਤਾਂ ਇਹੋ ਹੁੰਦਾ। ਸਾਡੀ ਹਾਲਤ ਤਾਂ ਨੋਟਾ ਵਰਗੀ ਹੋ ਗਈ।
ਜਿਵੇਂ ਨੋਟਾ ਆਪਾਂ ਕਹਿੰਦੇ ਹਾਂ, ਸਾਡਾ ਨੋਟਾ ਵਾਲੀ ਗੱਲ ਹੋਈ ਨਾ, ਫਿਰ ਜੇ ਅਸੀਂ ਕਿਸੇ ਧਿਰ ਨਾਲ ਨਹੀਂ ਖੜਨਾ ਫਿਰ ਤਾਂ ਨੋਟਾ ਵਾਲੀ ਗੱਲ ਆ, ਤੇ ਫਿਰ ਨੋਟਾ ਵਾਲੇ ਲੋਕਾਂ ਨੇ ਹਾਲ ਕਰਿਆ।
ਚੰਦੂਮਾਜਰਾ ਦੀ ਮੰਨੀਏ ਤਾਂ ਬੀਜੇਪੀ ਦੇ ਨਾਲ ਨਾਤਾ ਤੋੜਨ ਤੋਂ ਬਾਅਦ ਉਹ ਲੋਕਾਂ ਨੂੰ ਨਹੀਂ ਦੱਸ ਸਕੇ ਕਿ ਉਹਨਾਂ ਦੀ ਪਾਰਟੀ ਕਿਹੜੇ ਵਾਲੇ ਪਾਸੇ ਜਾ ਰਹੀ ਹੈ, ਜੋ ਕਿ ਤੈਅ ਕਰਨਾ ਜ਼ਰੂਰੀ ਸੀ।
ਅਸੀਂ ਜਦੋਂ ਬੀਜੇਪੀ ਤੋਂ ਨਾਤਾ ਤੋੜਿਆ, ਹੁਣ ਵੀ ਜੇ ਅਸੀਂ ਖੇਤਰੀ ਪਾਰਟੀਆਂ ਦਾ ਸੰਗਠਨ ਸਾਹਮਣੇ ਰੱਖ ਕੇ ਵੀ ਮਤਲਬ ਦੇਸ਼ ਦੇ ਵਿੱਚ ਇੱਕ ਤੀਜੀ ਧਿਰ ਵੱਲ ਵਧਦੇ ਤਾਂ ਵੀ ਅੱਜ ਸਰਦਾਰੀ ਸਾਡੀ ਹੋਣੀ ਸੀ।
ਇਸ ਵਾਰ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਜੇਕਰ ਕਿਸੇ ਪਾਰਟੀ ਨੂੰ ਨੁਕਸਾਨ ਹੋਇਆ ਹੈ ਤਾਂ ਉਸ ਲਿਸਟ ਦੇ ਵਿੱਚ ਅਕਾਲੀ ਦਲ ਸਭ ਤੋਂ ਉੱਤੇ ਹੈ। ਪਾਰਟੀ ਨੇ ਤੇਰਾਂ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਉਤਾਰੇ, ਜਿੱਤੀ ਸਿਰਫ ਇੱਕ ਅਤੇ ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋ ਗਈ। ਔਰ ਅਕਾਲੀ ਦਲ ਦੇ ਲਈ ਵੀ ਲਾਜ਼ਮੀ ਤੌਰ ਤੇ ਆਤਮ ਮੰਥਨ ਦਾ ਤਾਂ ਸਮਾਂ ਜ਼ਰੂਰ ਹੈ, ਜਿਸ ਤਰੀਕੇ ਨਾਲ ਪੂਰੇ ਇਲੈਕਸ਼ਨ ਦੇ ਰਿਜ਼ਲਟ ਰਹੇ ਨੇ। ਖੈਰ, ਜਦੋਂ ਕਰੀਬ ਸੌ ਸਾਲ ਤੋਂ ਜ਼ਿਆਦਾ ਪੁਰਾਣੀ ਪਾਰਟੀ ਤੇਰਾਂ ਸੀਟਾਂ ਦੇ ਵਿੱਚ ਦਸ ਸੀਟਾਂ ਤੇ ਜ਼ਮਾਨਤ ਵੀ ਨਾ ਬਚਾ ਸਕੇ, ਫਿਰ ਫਰਕ ਤਾਂ ਪੈਂਦਾ ਹੈ। ਉਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਕਥਿਤ ਆਡੀਓ ਨੂੰ ਲੈ ਕੇ ਕਾਂਗਰਸ ਦੇ ਆਗੂ ਲਾਲ ਸਿੰਘ ਦੀ ਹੁਣ ਸਫਾਈ ਸਾਹਮਣੇ ਆਈ ਅਤੇ ਕਿਹਾ ਕਿ ਕਥਿਤ ਆਡੀਓ ਉਹਨਾਂ ਦੀ ਨਹੀਂ ਹੈ, ਬਲਕਿ ਕਿਸੇ ਨੇ ਫੇਕ ਆਡੀਓ ਬਣਾ ਕੇ ਉਹਨਾਂ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹ ਫੇਕ ਆਡੀਓ ਦੇ ਖਿਲਾਫ ਮਾਮਲਾ ਦਰਜ ਕਰਵਾਉਣਗੇ।
ਜੀ।
ਇਹ ਬਿਲਕੁਲ ਗਲਤ ਹੈ, ਇਹ ਫੇਕ ਹੈ ਸਾਰੀ।
ਜੀ।
ਮੇਰੀ ਕੋਈ ਆਵਾਜ਼ ਨਹੀਂ, ਨਾ ਮੈਂ ਕਿਸੇ ਨਾਲ ਟੈਲੀਫੋਨ ਕਰਿਆ।
ਜੀ।
ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਇਹ ਕੌਣ ਬੰਦਾ ਜਿਹਨੇ ਕਰਾਈ ਹੈ।
ਜੀ।
ਤੇ ਨਹੀਂ ਤਾਂ ਮੈਂ ਤੇ ਡੈਫੇਮੇਸ਼ਨ ਕੇਸ ਕਰੂੰਗਾ।
ਕਾਬਲੇ ਗੌਰ ਹੈ ਕਿ ਲਾਲ ਸਿੰਘ ਦੇ ਨਾਮ ਤੋਂ ਇੱਕ ਕਥਿਤ ਆਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਦੀ ਥਾਂ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਨੂੰ ਵੋਟ ਕਰਨ ਦੀ ਗੱਲ ਕਹੀ ਗਈ ਹੈ। ਖੈਰ, ਚੋਣਾਂ ਦਾ ਦੌਰ ਤਾਂ ਨਿਕਲ ਚੁੱਕਿਆ ਹੈ, ਰਿਜ਼ਲਟ ਆ ਚੁੱਕੇ ਨੇ, ਪਰ ਬਾਕੀ ਆਡੀਓ ਕਿਹਨਾਂ ਦੀ ਸੀ ਜਾਂ ਕਿਉਂ ਵਾਇਰਲ ਕੀਤੀ ਗਈ? ਕਾਬਲੇ ਗੌਰ ਇਹ ਵੀ ਹੈ ਕਿ ਜੇਕਰ ਅਸੀਂ ਪਟਿਆਲਾ ਦਾ ਜ਼ਿਕਰ ਕਰੀਏ ਤਾਂ ਕਾਂਗਰਸ ਇਸ ਸੀਟ ਨੂੰ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ। ਡਾਕਟਰ ਧਰਮਵੀਰ ਗਾਂਧੀ ਇੱਥੋਂ ਜਿੱਤੇ ਨੇ, ਜਿਸ ਇਲਾਕੇ ਨੂੰ ਲੈ ਕੇ ਹੀ ਇਹ ਆਡੀਓ, ਕਥਿਤ ਆਡੀਓ ਜਿਸ ਦਾ ਜ਼ਿਕਰ ਹੋ ਰਿਹਾ ਹੈ। ਅੱਗੇ ਵਧਦੇ ਹਾਂ ਤੇ ਗੱਲ ਪਾਣੀ ਦੀ। ਸੁਪਰੀਮ ਕੋਰਟ ਨੇ ਹਿਮਾਚਲ ਪ੍ਰਦੇਸ਼ ਸਰਕਾਰ ਨੂੰ ਦਿੱਲੀ ਦੇ ਲਈ ਇੱਕ ਸੌ ਸੈਂਤੀ ਕਿਊਸਿਕ ਪਾਣੀ ਛੱਡਣ ਨੂੰ ਕਿਹਾ।
ਦਰਅਸਲ ਕੋਰਟ ਨੇ ਪਾਣੀ ਦੇ ਸੰਕਟ ਦੇ ਨਾਲ ਜੂਝ ਰਹੇ ਦਿੱਲੀ ਦੇ ਲੋਕਾਂ ਨੂੰ ਰਾਹਤ ਦੇਣ ਦੇ ਆਦੇਸ਼ ਦਿੱਤੇ ਨੇ। ਇਸ ਦੇ ਨਾਲ ਹੀ ਕੋਰਟ ਨੇ ਹਰਿਆਣਾ ਸਰਕਾਰ ਨੂੰ ਹਿਮਾਚਲ ਤੋਂ ਆ ਰਹੇ ਪਾਣੀ ਨੂੰ ਦਿੱਲੀ ਤੱਕ ਪਹੁੰਚਾਉਣ ਦੇ ਲਈ ਸਹਿਯੋਗ ਕਰਨ ਨੂੰ ਵੀ ਕਿਹਾ, ਤਾਂ ਕਿ ਹਿਮਾਚਲ ਤੋਂ ਮਿਲ ਰਿਹਾ ਪਾਣੀ ਬਿਨਾਂ ਕਿਸੇ ਰੁਕਾਵਟ ਦੇ ਦਿੱਲੀ ਦੇ ਵਜ਼ੀਰਾਬਾਦ ਤੱਕ ਪਹੁੰਚ ਸਕੇ ਅਤੇ ਦਿੱਲੀ ਦੇ ਲੋਕਾਂ ਨੂੰ ਪੀਣ ਦਾ ਪਾਣੀ ਮਿਲ ਸਕੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਪਾਣੀ ਦੇ ਸੰਕਟ ਦੇ ਨਾਲ ਜੂਝ ਰਹੀ ਦਿੱਲੀ ਸਰਕਾਰ ਨੇ ਸੁਪਰੀਮ ਕੋਰਟ 'ਚ ਇੱਕ ਪਟੀਸ਼ਨ ਦਾਖਲ ਕੀਤੀ, ਜਿਸ ਦੇ ਵਿੱਚ ਇਲਜ਼ਾਮ ਲਗਾਇਆ ਗਿਆ ਕਿ ਹਰਿਆਣਾ ਉਹਨਾਂ ਦੇ ਹਿੱਸੇ ਦਾ ਪਾਣੀ ਨਹੀਂ ਛੱਡ ਰਿਹਾ ਅਤੇ ਮੰਗ ਕੀਤੀ ਗਈ ਸੀ ਕਿ ਹਿਮਾਚਲ ਤੋਂ ਆਉਣ ਵਾਲਾ ਪਾਣੀ ਦਿੱਲੀ ਦੇ ਲਈ ਛੱਡਿਆ ਜਾਵੇ। ਕਾਬਲੇ ਗੌਰ ਹੈ ਕਿ ਪਾਣੀ ਹਥਨੀਕੁੰਡ ਬਰਾਜ ਤੋਂ ਛੱਡਿਆ ਜਾਵੇਗਾ, ਜੋ ਦੋਵੇਂ ਸੂਬਿਆਂ ਤੋਂ ਹੁੰਦਾ ਹੋਇਆ ਦਿੱਲੀ ਦੇ ਵਜ਼ੀਰਾਬਾਦ ਬਰਾਜ ਤੱਕ ਆਏਗਾ। ਖੈਰ, ਪਾਣੀ ਨੂੰ ਲੈ ਕੇ ਰੇੜਕਾ ਲਗਾਤਾਰ ਬਰਕਰਾਰ ਰਹਿੰਦਾ ਹੈ, ਖਾਸ ਤੌਰ ਤੇ ਪੰਜਾਬ, ਹਰਿਆਣਾ, ਦਿੱਲੀ ਦੇ ਵਿਚਾਲੇ। ਪਰ ਜਦੋਂ ਗੱਲ ਪੀਣ ਦੇ ਪਾਣੀ ਦੀ ਆਵੇ ਤਾਂ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਨੂੰ ਇਹ ਕਹਿਣਾ ਪਵੇ ਕਿ ਪਾਣੀ ਛੱਡੋ ਔਰ ਦੂਜੇ ਸੂਬੇ ਨੂੰ ਆਦੇਸ਼ ਦਿੱਤੇ ਜਾਣ ਕਿ ਤੁਸੀਂ ਵੀ ਮਦਦ ਕਰੋ, ਫਿਰ ਫਰਕ ਤਾਂ ਪੈਂਦਾ ਹੈ ਉਹਨਾਂ ਲੋਕਾਂ ਨੂੰ ਜੋ ਪਾਣੀ ਦੀ ਕਿੱਲਤ ਦੇ ਨਾਲ ਦਿੱਲੀ ਦੀਆਂ ਸੜਕਾਂ ਦੇ ਉੱਤੇ ਜੂਝ ਰਹੇ ਨੇ। ਉਧਰ ਮੋਹਾਲੀ ਦੇ ਡੇਰਾਬੱਸੀ ਦੇ ਵਿੱਚ ਘਰ ਦੇ ਵਿੱਚ ਲੱਗਿਆ ਸਪਲਿਟ ਏਸੀ ਜ਼ੋਰਦਾਰ ਧਮਾਕੇ ਤੋਂ ਬਾਅਦ ਉਹ ਬਲਾਸਟ ਹੋ ਗਿਆ। ਏਸੀ ਦੇ ਵਿੱਚ ਬਲਾਸਟ ਹੁੰਦੇ ਹੀ ਅੱਗ ਲੱਗ ਗਈ ਅਤੇ ਕੁਝ ਹੀ ਸੈਕਿੰਡ ਦੇ ਵਿੱਚ ਪੂਰਾ ਘਰ ਲਪੇਟ ਦੇ ਵਿੱਚ ਆ ਗਿਆ। ਦਰਅਸਲ ਜਿਸ ਸਮੇਂ ਹਾਦਸਾ ਹੋਇਆ ਉਸ ਸਮੇਂ ਪਰਿਵਾਰ ਦੇ ਲੋਕ ਘਰ ਦੇ ਹੇਠਾਂ ਬਣੀ ਦੁਕਾਨ ਦੇ ਵਿੱਚ ਸੀ। ਧਮਾਕੇ ਦੀ ਆਵਾਜ਼ ਸੁਣ ਕੇ ਜਦੋਂ ਬਾਹਰ ਨਿਕਲੇ ਤਾਂ ਦੇਖਿਆ ਕਿ ਘਰ ਦੇ ਵਿੱਚ ਅੱਗ ਲੱਗ ਚੁੱਕੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਫੌਰਨ ਫਾਇਰ ਬ੍ਰਿਗੇਡ ਨੂੰ ਸੱਦਿਆ ਤੇ ਫਿਰ ਅੱਗ ਤੇ ਕਾਬੂ ਪਾਇਆ ਗਿਆ।
ਡੇਰਾਬੱਸੀ ਦੇ ਟੈਲੀਫੋਨ ਐਕਸਚੇਂਜ ਦੇ ਬਿਲਕੁਲ ਨਾਲ ਲੱਗਦੀ ਮਾਰਕੀਟ ਏਰੀਆ ਦੇ ਵਿੱਚ ਫਸਟ ਫਲੋਰ, ਜਿੱਥੇ ਅ, ਨੀਚੇ ਇੱਕ ਰੈਡੀਮੇਡ ਕੱਪੜਿਆਂ ਦੀ ਸ਼ਾਪ ਤੇ ਉੱਪਰ ਰੈਸੀਡੈਂਸ ਏਰੀਆ ਸੀ, ਕ੍ਰਿਸ਼ਨ ਧੀਮਾਨ ਨਾਂ ਦੇ ਅ, ਜਿਹੜਾ ਸ਼ਾਪਕੀਪਰ ਹੈ, ਉਹਦੇ ਘਰ ਦੇ ਫਸਟ ਫਲੋਰ ਤੇ ਅਚਾਨਕ ਏਸੀ ਫਟ ਗਿਆ, ਜਿਸ ਕਰਕੇ ਕਾਫੀ ਨੁਕਸਾਨ ਹੋਇਆ।
ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਨੇ ਤੀਹ ਮਈ ਨੂੰ ਹੀ ਨਵਾਂ ਏਸੀ ਖਰੀਦਿਆ ਸੀ ਜੋ ਬਲਾਸਟ ਹੋ ਗਿਆ। ਰਾਹਤ ਦੀ ਗੱਲ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਘਰ ਦੇ ਵਿੱਚ ਰੱਖਿਆ ਕੀਮਤੀ ਸਮਾਨ ਸੜ ਕੇ ਸੁਆਹ ਹੋ ਗਿਆ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਆਖਿਰ ਇਸ ਦੀ ਵਜ੍ਹਾ ਇਸ ਦੇ ਪਿੱਛੇ ਰਹੀ ਕੀ ਕਿ ਇਸ ਤਰੀਕੇ ਦਾ ਪੂਰਾ ਘਟਨਾਕ੍ਰਮ ਵਾਪਰਿਆ ਹੈ, ਕਿਉਂਕਿ ਗਰਮੀ ਬਹੁਤ ਜ਼ਬਰਦਸਤ ਹੈ। ਬਹੁਤ ਸਾਰੇ ਆਪਾਂ ਏਸੀ ਨਵੇਂ ਖਰੀਦ ਰਹੇ ਹਾਂ, ਜ਼ਿਆਦਾਤਰ ਲੋਕਾਂ ਦੇ ਘਰਾਂ ਦੇ ਵਿੱਚ ਏਸੀ ਲੱਗੇ ਹੋਏ ਨੇ ਤੇ ਇਸ ਵਿਚਾਲੇ ਸਾਵਧਾਨੀ ਵਰਤਣ ਦੀ ਜ਼ਰੂਰਤ ਤਾਂ ਜ਼ਰੂਰ ਹੈ। ਇਸ ਚੀਜ਼ ਦਾ ਧਿਆਨ ਰੱਖੋ ਕਿ ਜਦੋਂ ਤੁਸੀਂ ਏਸੀ ਲੈ ਰਹੇ ਹੋ ਤਾਂ ਉਸ ਦੀ ਜਿਹੜੀ ਤੁਸੀਂ ਫਿਟਿੰਗ ਕਰਵਾਉਂਦੇ ਹੋ ਤਾਂ ਉਹ ਜ਼ਰੂਰ ਕੋਈ ਐਕਸਪਰਟ ਹੋਵੇ ਜਾਂ ਕੰਪਨੀ ਦੇ ਹੀ ਲੋਕ ਹੋਣ। ਇਹ ਵੀ ਇੱਕ ਵੱਡੀ ਵਜ੍ਹਾ ਮੰਨੀ ਜਾਂਦੀ ਹੈ ਜਦੋਂ ਇਸ ਤਰੀਕੇ ਦਾ ਕੋਈ ਘਟਨਾਕ੍ਰਮ ਵਾਪਰਦਾ ਹੈ। ਅੱਗੇ ਵਧਦੇ ਤੇ ਗੱਲ ਛੇ ਜੂਨ ਦੀ ਆਪਰੇਸ਼ਨ ਬਲੂ ਸਟਾਰ ਦੀ ਚਾਲੀਵੀਂ ਬਰਸੀ ਦੇ ਮੌਕੇ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਅਰਦਾਸ ਕੀਤੀ। ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਦੇਸ਼ ਦੇ ਨਾਮ ਸੰਦੇਸ਼ ਦਿੱਤਾ। ਜਥੇਦਾਰ ਨੇ ਆਪਣੇ ਸੁਨੇਹੇ ਦੇ ਵਿੱਚ ਕਿਹਾ ਕਿ ਨੌਜਵਾਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਅੰਮ੍ਰਿਤ ਛਕਣਾ ਚਾਹੀਦਾ ਹੈ।
ਮਾਂ ਬੋਲੀ ਤੋਂ ਬੇਮੁਖਤਾਈ, ਸਰੀਰਕ ਰਿਸ਼ਟ ਪੁਸ਼ਟਤਾ ਤੋਂ ਬੇਧਿਆਨੀ, ਗਵਾਚ ਰਹੇ ਕਿਰਤ ਸੱਭਿਆਚਾਰ ਅਤੇ ਧਰਮ ਦੀਆਂ ਸੱਚੀਆਂ ਕਦਰਾਂ ਕੀਮਤਾਂ ਤੋਂ ਟੁੱਟੀ ਰਾਜਨੀਤੀ ਨੂੰ ਨਰੋਈ ਦਿਸ਼ਾ ਦੇਣ ਲਈ ਸਮੂਹਿਕ ਯਤਨਾਂ ਵੱਲ ਵਧੀਏ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਸੰਬੋਧਨ ਤੋਂ ਬਾਅਦ ਸਮਾਗਮ ਨੂੰ ਖਤਮ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਦਰਬਾਰ ਸਾਹਿਬ ਦੇ ਵਿੱਚ ਜਮ੍ਹਾਂ ਭੀੜ ਵਾਪਸ ਚਲੀ ਗਈ। ਬਰਸੀ ਦੇ ਮੌਕੇ ਉੱਤੇ ਪੁਲਿਸ ਵੀ ਹਾਈ ਅਲਰਟ ਦੇ ਉੱਤੇ ਸੀ। ਅੰਮ੍ਰਿਤਸਰ 'ਚ ਪੈਰਾਮਿਲਟਰੀ ਫੋਰਸ ਅਤੇ ਪੁਲਿਸ ਦੀ ਸੁਰੱਖਿਆ ਤਾਇਨਾਤ ਕੀਤੀ ਗਈ ਸੀ। ਇਸ ਦੌਰਾਨ ਅੰਮ੍ਰਿਤਸਰ ਦੇ ਕਈ ਬਾਜ਼ਾਰ ਵੀ ਬੰਦ ਰਹੇ। ਹੁਣ ਗੱਲ ਕਰਾਂਗੇ ਮੌਸਮ ਦੀ। ਪੰਜਾਬ ਦੇ ਵਿੱਚ ਜ਼ਬਰਦਸਤ ਗਰਮੀ ਦੇ ਵਿਚਾਲੇ ਇੱਕ ਰਾਹਤ ਵਾਲੀ ਖਬਰ ਹੈ। ਪੰਜਾਬ 'ਚ ਅਗਲੇ ਦੋ ਦਿਨ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਣ ਦੀ ਉਮੀਦ। ਪੰਜਾਬ ਦੇ ਕਈ ਹਿੱਸਿਆਂ 'ਚ ਤੇਜ਼ ਹਵਾਵਾਂ ਦੇ ਨਾਲ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਇਹਨਾਂ ਦੋ ਦਿਨਾਂ ਦੇ ਵਿੱਚ ਤਾਪਮਾਨ 'ਚ ਨਿਗਾਰ ਆਏਗਾ, ਜਿਸ ਦੇ ਨਾਲ ਗਰਮੀ ਤੋਂ ਥੋੜੀ ਰਾਹਤ ਦੀ ਉਮੀਦ ਹੈ।
ਆਉਣ ਵਾਲੇ ਦੋ ਦਿਨ ਵੀ ਫਿਲਹਾਲ ਜਿਹੜਾ ਗਰਜ ਚਮਕ ਜਾਂ ਤੇਜ਼ ਹਵਾਵਾਂ ਕਿਤੇ ਕਿਤੇ ਪੰਜਾਬ ਦੇ ਵਿੱਚ ਚੱਲ ਸਕਦੀਆਂ ਨੇ ਔਰ ਉਹਦੇ ਤੋਂ ਬਾਅਦ ਜਿਹੜਾ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ।
ਉੱਥੇ ਬੀਤੇ ਦਿਨ ਮਾਲਵੇ ਦੇ ਵਿੱਚ ਹਨੇਰੀ ਤੂਫਾਨ ਦੇ ਨਾਲ ਪਾਵਰਕਾਮ ਨੂੰ ਕਾਫੀ ਨੁਕਸਾਨ ਹੋਇਆ। ਪਟਿਆਲਾ 'ਚ ਬਿਜਲੀ ਦਾ ਖੰਭਾ ਡਿੱਗਣ ਦੀ ਵਜ੍ਹਾ ਨਾਲ ਇੱਕ ਪੱਤਰਕਾਰ ਦੀ ਮੌਤ ਹੋ ਗਈ। ਇਸੇ ਤਰ੍ਹਾਂ ਸਮਾਣਾ ਅਤੇ ਪੱਥਰਾ ਮੰਡਲ ਦੇ ਵਿੱਚ ਤੇਜ਼ ਹਵਾਵਾਂ ਦੇ ਕਾਰਨ ਖੇਤਾਂ ਦੇ ਵਿੱਚ ਕਿਸਾਨਾਂ ਦੇ ਟਰਾਂਸਫਾਰਮਰ ਅਤੇ ਖੰਭੇ ਵੀ ਟੁੱਟੇ ਨੇ, ਜਿਸ ਦੇ ਨਾਲ ਪਾਵਰਕਾਮ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ।
ਮੋਟਰ ਵਾਲਾ ਦੇ ਨੁਕਸਾਨ ਹੋਇਆ, ਬਾਕੀ ਹਾਂ ਸ਼ਹਿਰ ਵਾਲੀ ਸਪਲਾਈ ਦੇ ਵਿੱਚ ਸਾਨੂੰ ਕੋਈ ਜ਼ਿਆਦਾ ਸਮੱਸਿਆ ਨਹੀਂ ਆਈ। ਜਿਹੜੀ ਹਨੇਰੀ ਦਾ ਅਸਰ ਹੋਇਆ ਜ਼ਿਆਦਾ ਏਪੀ ਫੀਡਰਾਂ ਦੇ ਉੱਤੇ ਹੋਇਆ।
ਫਿਲਹਾਲ ਮੌਸਮ ਵਿਭਾਗ ਦੇ ਵੱਲੋਂ ਜਾਰੀ ਪੇਸ਼ਨਗੋਈ ਦੇ ਵਿੱਚ ਰਾਹਤ ਦੋ ਦਿਨ ਦੀ ਹੈ। ਨੌਂ ਜੂਨ ਤੋਂ ਮੁੜ ਤੋਂ ਪਾਰਾ ਵਧੇਗਾ। ਹਾਲਾਂਕਿ ਪੰਜ ਜੂਨ ਦੇ ਵੀ ਦਿਨ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਤੇਜ਼ ਹਨੇਰੀ ਚੱਲੀ, ਉਸ ਦੇ ਨਾਲ ਦਿੱਕਤਾਂ ਵੀ ਹੋਈਆਂ, ਪਰ ਗਰਮੀ ਤੋਂ ਵੀ ਥੋੜੀ ਰਾਹਤ ਲੋਕਾਂ ਨੂੰ ਜ਼ਰੂਰ ਮਿਲੀ ਹੈ ਤੇ ਅਗਲੇ ਦੋ ਦਿਨ ਵੀ ਰਾਹਤ ਵਾਲੇ ਜ਼ਰੂਰ ਹੋ ਸਕਦੇ ਨੇ। ਖੈਰ, ਜਦੋਂ ਜ਼ਬਰਦਸਤ ਗਰਮੀ ਦੇ ਵਿਚਾਲੇ ਜਦੋਂ ਟੈਂਪਰੇਚਰ ਪੰਤਾਲੀ, ਸੰਤਾਲੀ, ਪੰਜਾਹ ਡਿਗਰੀ ਨੂੰ ਛੂਹ ਰਿਹਾ ਹੋਵੇ ਤੇ ਉਸ ਵਿਚਾਲੇ ਰਾਹਤ ਵਾਲੀ ਖਬਰ ਆਵੇ, ਫਿਰ ਫਰਕ ਤਾਂ ਪੈਂਦਾ ਹੈ। ਅੱਗੇ ਵਧਦੇ ਹਾਂ ਤੇ ਖਬਰ ਹੁਸ਼ਿਆਰਪੁਰ ਤੋਂ। ਹੁਸ਼ਿਆਰਪੁਰ ਦੇ ਦਸੂਹਾ ਦੇ ਵਿੱਚ ਦਿੱਲੀ ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਦੋ ਟਰੱਕ ਅਤੇ ਇੱਕ ਪਿਕਅਪ ਜੀਪ ਦੀ ਜ਼ਬਰਦਸਤ ਟੱਕਰ ਹੋ ਗਈ। ਆਮੋ ਸਾਹਮਣੇ ਦੀ ਹੋਈ ਟਰੱਕਾਂ ਦੀ ਟੱਕਰ ਦੇ ਵਿੱਚ ਇੱਕ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਰੋਂਗ ਸਾਈਡ ਤੋਂ ਆ ਰਹੇ ਇੱਕ ਟਰੱਕ ਦੀ ਵਜ੍ਹਾ ਨਾਲ ਸਾਹਮਣੇ ਤੋਂ ਆ ਰਿਹਾ ਟਰੱਕ ਉਸ ਦੇ ਨਾਲ ਟਕਰਾ ਗਿਆ ਅਤੇ ਉਸ ਦੇ ਪਿੱਛੇ ਇੱਕ ਹੋਰ ਪਿਕਅਪ ਗੱਡੀ ਵੀ ਇਹਨਾਂ ਦੇ ਨਾਲ ਜਾ ਵੱਜੀ।
ਇਹ ਰੌਂਗ ਸਾਈਡ ਤੋਂ ਇਧਰੋਂ ਆ ਰਿਹਾ ਸੀ, ਜਿਸ ਕਰਕੇ ਇੱਕ ਜਿਹੜਾ ਦਸੂਹੇ ਸਾਈਡ ਤੋਂ ਕੈਂਟਰ ਆ ਰਿਹਾ ਸੀ, ਉਹਦੇ ਦੇ ਵਿੱਚ ਉਹਨਾਂ ਦਾ ਆਪਸ ਵਿੱਚ ਟਕਰਾਅ ਹੋਇਆ, ਐਕਸੀਡੈਂਟ ਹੋਇਆ, ਜਿਸ ਐਕਸੀਡੈਂਟ ਦੌਰਾਨ ਜਿਹੜਾ ਆਪਣੇ ਕੈਂਟਰ ਵਾਲਾ ਡਰਾਈਵਰ ਸੀਗਾ, ਉਹਦੀ ਡੈਥ ਹੋ ਗਈ ਹੈਗੀ।
ਹਾਦਸੇ 'ਚ ਮਰਨ ਵਾਲਾ ਟਰੱਕ ਡਰਾਈਵਰ ਸ਼ਿਵਮ ਯੂਪੀ ਦੇ ਆਜ਼ਮਗੜ੍ਹ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਟਰੱਕ ਦੇ ਵਿੱਚ ਫਸੇ ਸ਼ਿਵਮ ਦੀ ਲਾਸ਼ ਨੂੰ ਬਾਹਰ ਕੱਢ ਕੇ ਪੁਲਿਸ ਨੇ ਪੋਸਟਮਾਰਟਮ ਦੇ ਲਈ ਭਿਜਵਾ ਦਿੱਤਾ। ਉੱਥੇ ਰੋਂਗ ਸਾਈਡ ਆ ਰਹੇ ਮੁਲਜ਼ਮ ਟਰੱਕ ਡਰਾਈਵਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ।